ਕੂੜਾ ਸਾਡੇ ਕੋਲੇ, ਅਸੀਂ ਕੂੜਾ ਬਣਾਤਾ, ਕੂੜਾ ਹੈ ਨਹੀਂਗਾ, ਅਸੀਂ ਕੁਝ ਵੀ ਲਿਆਉਂਦੇ ਉਹਨੂੰ ਕੂੜੇਦਾਨ 'ਚ ਸੁੱਟ ਦਿੰਦੇ
ਇੱਕ ਦੇਖ ਰਹੇ ਸੀਗੇ ਤੁਹਾਡੇ ਕੋਲ ਇੱਥੇ ਬੋਤਲਾਂ ਦੇ ਵਿੱਚ ਆਹ ਜੂਸ ਜਿਹਾ ਭਰ ਕੇ ਰੱਖਿਆ ਹੈ, ਇਹ ਕੀ ਚੀਜ਼ ਹੈ?
ਹਾਂ। ਜੀ ਜੀ, ਇਹ ਜੂਸ ਹੈ ਜੀ, ਇਹ ਧਰਤੀ ਦੀ ਖੁਰਾਕ ਹੈ, ਇਹ ਫਰਟੀਲਾਈਜ਼ਰ ਹੈ ਜੀ। ਜਿਹੜਾ ਹੁਣ ਇੱਕ ਬਾਕਸ ਤੁਸੀਂ ਉਹ ਦੇਖਿਆ, ਉਹ 'ਚ ਸੁੱਕਾ ਕੂੜਾ ਆ ਗਿਆ, ਸਾਡੇ ਘਰ 'ਚ ਤੁਹਾਡੇ ਹੈਗਾ ਨਾ ਇਹ।
ਹੂੰ
ਹੁਣ ਇਹ ਜਿਹੜੀ ਚੀਜ਼ ਹੈ, ਇਹ ਸਾਡੇ ਕੋਲ ਆ ਗਿਆ ਸਬਜ਼ੀ, ਫਰੂਟ, ਉਹਨਾਂ ਦੇ ਛਿੱਲੜ, ਕੋਈ ਡਰਾਈ ਫਰੂਟ ਦਾ ਛਿੱਲੜ, ਐਗ ਦਾ ਛਿੱਲੜ, ਮੂੰਗਫਲੀ ਦਾ ਛਿੱਲੜ, ਠੀਕ ਹੈ ਜੀ। ਉਹ ਸਾਰੀਆਂ ਚੀਜ਼ਾਂ ਸੈਕਿੰਡ ਬਾਕਸ 'ਚ ਜਾਣਗੀਆਂ, ਜਿਹਨੂੰ ਵੈਟ ਬਾਕਸ ਕਹਿੰਦੇ ਆਪਾਂ।
ਉਹ ਆਪਣਾ ਬਾਕਸ ਦੇਖੋ ਜੀ ਉਹ।
ਹਾਂ, ਠੀਕ ਹੈ। ਇਹ ਉਹਦਾ ਤਿਆਰ ਕੀਤਾ ਹੋਇਆ ਮਟੀਰੀਅਲ ਹੈ। ਇਹਦੀ ਇੰਸਟਾਲੇਸ਼ਨ ਕੀਤੀ ਜਾਂਦੀ ਹੈ ਤਾਂ ਕਿ ਇਹਦੇ ਅੰਦਰ ਸਮੈਲ ਨਾ ਇਕੱਠੀ ਹੋਵੇ ਔਰ ਇਸ ਨੂੰ ਬਦਬੂ ਨਾ ਹੋਵੇ, ਔਰ ਇਹ ਜਿਹੜਾ ਹੈਗਾ ਇਸ ਦਾ ਜਿਹੜਾ ਲਿਕੁਇਡ ਹੈ ਉਹ ਤਿਆਰ ਹੁੰਦਾ ਰਹੇ।
Jan Hetaishi, टीआरपी नहीं भरोसा आपका।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Jan Hetaishi. ਅੱਜ ਗੱਲ ਕਰਾਂਗੇ sangrur ਦੇ ਵਿੱਚ ਜਿੱਥੇ ਕਿ ਕੂੜੇ ਦੇ ਥਾਂ-ਥਾਂ ਦੇ ਵਿੱਚ ਡੰਪ ਲੱਗੇ ਹੋਏ ਹਨ, ਜਿੱਥੇ ਸਾਰੇ ਸ਼ਹਿਰ ਦਾ ਕੂੜਾ ਇਕੱਠਾ ਕੀਤਾ ਜਾਂਦਾ ਹੈ। ਉਸ ਖੇਤ ਦੇ ਮਾਲਕ ਨੇ ਆਪਣੇ ਖੇਤ ਵਿੱਚ ਕੂੜਾ ਸੁੱਟਣ ਤੋਂ ਵੀ ਇਨਕਾਰ ਕਰ ਦਿੱਤਾ ਹੈ, ਕਿਉਂਕਿ ਉੱਥੇ ਬਹੁਤ ਜ਼ਿਆਦਾ ਕੂੜਾ ਹੋ ਚੁੱਕਾ ਹੈ ਤੇ ਉੱਥੇ ਜਗ੍ਹਾ ਤੇ ਕੋਈ ਸਫਾਈ ਵੀ ਨਹੀਂ ਹੋਈ। ਅਤੇ ਉੱਥੇ ਹੀ ਮੰਡੀ, ਸਬਜ਼ੀ ਮੰਡੀ ਦੇ ਕੋਲੇ ਵੀ ਜਿਹੜਾ ਕੂੜੇ ਦਾ ਡੰਪ ਹੈ ਪੂਰਾ ਭਰਿਆ ਪਿਆ ਹੈ, ਜਿਸ ਕਾਰਨ ਹੁਣ ਸਫਾਈ ਸੇਵਕ ਇਹ ਸੋਚਦੇ ਹਨ ਕਿ ਅਸੀਂ ਕੂੜਾ ਸਿੱਟੀਏ ਕਿੱਥੇ, ਕਿਉਂਕਿ ਸ਼ਹਿਰ ਦੇ ਵਿੱਚ ਕੂੜਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਕੂੜੇ ਦੇ ਡੰਪ ਨੇ ਉਹ ਪਹਾੜ ਬਣ ਗਏ, ਜਿੱਥੇ ਆਮ ਜਗ੍ਹਾ ਸੀ ਉਹ ਕੂੜੇ ਦੇ ਡੰਪ ਬਣ ਗਏ। ਤਾਂ ਕਾਫੀ ਲੰਬੇ ਸਮੇਂ ਤੋਂ ਇਹ ਮੁੱਦਾ ਚੱਲਿਆ ਆ ਰਿਹਾ ਕੂੜੇ ਦਾ, ਲੇਕਿਨ sangrur ਸ਼ਹਿਰ ਨੂੰ ਪ੍ਰਸ਼ਾਸਨ ਅਤੇ ਸਰਕਾਰ ਕੂੜੇ ਤੋਂ ਨਿਜਾਤ ਦਿਵਾਉਣ ਦੇ ਵਿੱਚ ਹਾਲੇ ਤੱਕ ਸਫਲ ਨਹੀਂ ਹੋ ਪਾਏ। ਇਸ ਦਾ ਸਾਰਾ ਸੋਲੂਸ਼ਨ ਲੈ ਕੇ ਸਾਡੇ ਨਾਲ ਇੱਕ ਵਿਅਕਤੀ ਮੌਜੂਦ ਹਨ, ਉਹ ਆਏ ਹਨ। ਉਹ ਕਹਿੰਦੇ ਨੇ ਕਿ ਮੇਰੇ ਕੋਲੇ ਨੱਬੇ ਪਰਸੈਂਟ ਸੋਲੂਸ਼ਨ ਹੈ ਕੂੜੇ ਦਾ, ਕਿ ਨੱਬੇ ਪਰਸੈਂਟ ਕੂੜਾ ਤੁਸੀਂ ਆਪਣੇ ਘਰ ਦੇ ਵਿੱਚ ਹੀ ਖਪਾ ਸਕਦੇ ਹੋ, ਸਿਰਫ ਦਸ ਪਰਸੈਂਟ ਕੂੜਾ ਦਸ ਪਰਸੈਂਟ ਕੂੜਾ ਹੀ ਬਾਹਰ ਜਾਵੇਗਾ। ਗੱਲਬਾਤ ਕਰਦੇ ਹਾਂ ਅਸੀਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਸੁਰਿੰਦਰ ਚੱਡਾ ਜੀ।
ਚੱਡਾ ਸਾਹਿਬ, ਕੀ ਇਹੋ ਜਿਹਾ ਸੋਲੂਸ਼ਨ ਲੈ ਕੇ ਆਏ ਹੋ ਤੁਸੀਂ ਕਿ ਤੁਸੀਂ ਕਹਿੰਦੇ ਹੋ ਕਿ ਨੱਬੇ ਪਰਸੈਂਟ ਕੂੜਾ ਘਰੇ ਹੀ ਖੱਪ ਜੂਗਾ, ਦਸ ਪਰਸੈਂਟ ਕੂੜਾ ਬਾਹਰ ਜਾਊਗਾ, ਲੇਕਿਨ ਇੱਥੇ ਤਾਂ ਮੈਂ ਨਾ ਸੌ ਪਰਸੈਂਟ ਬਾਹਰ ਡੰਪ ਲੱਗੇ ਪਏ ਨੇ ਪੂਰੇ ਤੁਹਾਡੇ ਤੁਹਾਡੇ ਗਲੀ ਅਸੀਂ ਮਨਾ ਕੇ ਆਏ, ਇੱਥੇ ਵੀ ਪੂਰੇ ਡੰਪ ਲੱਗੇ ਪਏ ਨੇ, ਕਿਵੇਂ ਸੋਲੂਸ਼ਨ ਨਿਕਲੂਗਾ ਇਸਦਾ?
ਬਿਲਕੁਲ ਲੱਗੇ। ਸੋਲੂਸ਼ਨ ਇਹਦਾ ਹੈਗਾ ਜੀ। ਪਹਿਲੀ ਗੱਲ ਤਾਂ ਜਿਹਨੂੰ ਤੁਸੀਂ ਕੂੜਾ ਕਹਿ ਰਹੇ ਹੋ, ਜਿਹਨੂੰ ਤੁਸੀਂ ਕੂੜਾ ਕਹਿ ਰਹੇ ਹੋ, ਉਹ ਕੂੜਾ ਹੈ ਨਹੀਂਗਾ। ਕੂੜਾ ਸਾਡੇ ਕੋਲੇ, ਅਸੀਂ ਕੂੜਾ ਬਣਾਤਾ, ਕੂੜਾ ਹੈ ਨਹੀਂਗਾ, ਅਸੀਂ ਕੁਝ ਵੀ ਲਿਆਉਂਦੇ ਉਹਨੂੰ ਕੂੜੇਦਾਨ 'ਚ ਸੁੱਟ ਦਿੰਦੇ ਹਾਂ। ਸਾਡੇ ਕੋਲ ਇੱਕ ਸਿੱਖਿਆ ਮਿਲੀ ਹੈ ਵੀ ਸਾਡੇ ਘਰੇ ਡਸਟ, ਜੇ ਮੈਂ ਕਿਸੇ ਨਾਲ ਗੱਲ ਕਰਦਾ ਨਾ, ਤਾਂ ਉਹ ਕਹਿੰਦਾ ਨਹੀਂ, ਮੇਰੇ ਕੋਲ ਕੂੜੇਦਾਨ ਲੱਗੇ ਹੋਏ ਨੇ ਦੋ ਦੋ ਤਿੰਨ ਤਿੰਨ। ਮੈਂ ਕਿਹਾ ਵੀਰੇ, ਸਿਸਟਮ ਹੁੰਦਾ, ਹਰ ਕੋਲ ਲੱਗਿਆ ਹੁੰਦਾ, ਪਰ ਬਿਨਾਂ ਸਿਸਟਮ ਤੋਂ ਅਸੀਂ ਉਸ ਚੀਜ਼ ਨੂੰ ਸੰਭਾਲ ਨਹੀਂ ਸਕਦੇ।
ਹੂੰ ਹੂੰ
ਇੱਟਾਂ ਦਾ ਮੈਂ ਉਰੇ ਢੇਰ ਲਾ ਦੂੰਗਾ ਤਾਂ ਉਹ ਮਕਾਨ ਨਹੀਂ ਕਹਿਲਾਉਣਗੀਆਂ। ਜਦੋਂ ਮੈਂ ਇੱਟਾਂ ਨੂੰ ਚਿਣੂੰਗਾ ਤਾਂ ਉਹ ਮਕਾਨ ਬਣੂਗਾ। ਇਸੇ ਤਰ੍ਹਾਂ ਜਿਹੜਾ ਕੂੜਾ ਹੈ, ਜਿਹਨੂੰ ਤੁਸੀਂ ਕਹਿੰਦੇ ਹੋ, ਕੂੜਾ ਨਹੀਂ ਕਹਿੰਦਾ ਮੈਂ ਉਹਨੂੰ, ਕਹਿੰਦਾ ਉਹ ਸਾਡੇ ਦੇਸ਼ ਦੀ ਜ਼ਰੂਰਤ ਹੈ। ਔਰ ਅੱਜ ਦੇ ਟਾਈਮ ਦੇ ਵਿੱਚ ਤਾਂ ਸਾਡੇ ਭਾਰਤ ਦੇ ਵਿੱਚ ਔਰ ਸਾਡੇ sangrur ਨੂੰ ਜੋ ਕਿਹਾ ਗਿਆ ਨਾ ਵੀ ਇਹਦੀ ਧਰਤੀ ਜਿਹੜੀ ਹੈਗੀ ਹੈ ਉਹ ਸਭ ਤੋਂ ਜ਼ਹਿਰੀਲੀ ਹੈ, ਤਾਂ ਸਾਡੇ ਲਈ ਸ਼ਰਮ ਦੀ ਗੱਲ ਹੈ।
ਹਾਂ, ਖਬਰ 'ਚ ਦੇਖਿਆ ਆਪਾਂ ਨੇ।
ਤਾਂ ਉਸ ਉਸ ਚੀਜ਼ ਦਾ ਵੀ ਸੋਲੂਸ਼ਨ ਇਸ ਦੇ ਵਿੱਚ ਹੀ ਹੈ। ਮੈਂ ਜੋ ਕੂੜਾ ਹੈਗਾ ਉਹਨੂੰ ਸੈਗਰੀਗੇਟ ਕਰਦਾ, ਮੈਂ ਅੱਜ ਤੋਂ ਨਹੀਂ ਕਰ ਰਿਹਾ।
ਤੁਸੀਂ ਦੇਖਿਆ, ਤੁਸੀਂ ਉਰੇ ਰੱਖ ਰੱਖ ਰੱਖਿਆ ਕੂੜਾ ਲਿਆ ਕੇ ਨਾ ਇੱਥੇ, ਇਹ ਕਿਵੇਂ ਰੱਖਿਆ ਜੀ ਇਹ ਕੀ ਦਿਖਾਓ ਮਾੜਾ ਜਿਹਾ।
ਹਾਂ, ਇਹ ਇਹ ਸੈਗਰੀਗੇਸ਼ਨ ਸੈਗਰੀਗੇਸ਼ਨ ਤਿੰਨ ਪਾਰਟ ਚ ਹੈ। ਉਹਦਾ ਇਹ ਪਹਿਲਾ ਪਾਰਟ ਹੈ ਡਰਾਈ। ਸਾਡੇ ਘਰ ਦੇ ਵਿੱਚ ਕੋਈ ਵੀ ਡਰਾਈ ਕੂੜਾ ਹੋਊਗਾ, ਉਸ ਨੂੰ ਅਸੀਂ ਕਿਸ ਤਰ੍ਹਾਂ ਕਰਨਾ ਹੈ, ਉਹ ਮੇਰੀ ਕੰਪਨੀ ਸਾਰਾ ਚੀਜ਼ ਉਸ ਚੀਜ਼ ਨੂੰ ਗਾਈਡ ਕਰਦੀ ਹੈ। ਮੈਂ ਕਿਉਂ ਗਾਈਡ ਕਰ ਰਿਹਾ? ਮੈਂ ਖੁਦ ਇਹ ਕਰ ਰਿਹਾ। ਅੱਜ ਮੈਂ ਐਜ਼ ਏ ਕਾਰਪੋਰੇਟ ਇਸ ਚੀਜ਼ ਨੂੰ ਪ੍ਰਮੋਟ ਕਰ ਰਿਹਾ। ਸ਼ਾਸਨ ਪ੍ਰਸ਼ਾਸਨ ਤੱਕ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਉਹ ਵੀ ਪਹੁੰਚਾ ਚੁੱਕਿਆ ਹੋਇਆ। ਉਸ ਵਿਸ਼ੇ ਤੇ ਵੀ ਤੁਹਾਡੇ ਨਾਲ ਗੱਲ ਕਰਾਂਗਾ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਪਹਿਲਾਂ ਦੱਸਦਾ। ਇਹ ਪਹਿਲਾ ਜਿਹੜਾ ਡਸਟਬਿਨ ਹੈਗਾ, ਇਹ ਹੈਗਾ ਡਰਾਈ। ਸਾਡੇ ਘਰ ਦੇ ਵਿੱਚ ਕੁਝ ਵੀ ਡਰਾਈ ਆ ਜਾਂਦਾ, ਅਸੀਂ ਕੁਝ ਵੀ ਲਿਆਉਂਦੇ ਆ, ਉਹਦੇ ਵਿੱਚ ਪੋਲੀਥੀਨ ਮੇਨ ਹੈ। ਮੀਨਸ ਕੀ ਹੈ, ਸਾਡੇ ਕੋਲ ਦਸ ਪਰਸੈਂਟ ਜਿਹੜਾ ਹੈਗਾ ਪੋਲੀਥੀਨ ਆਂਦਾ, ਠੀਕ ਹੈ ਜੀ, ਦਸ ਪਰਸੈਂਟ ਸਾਡੇ ਕੋਲੇ ਪੋਲੀਥੀਨ ਆਂਦਾ ਹੀ ਆਂਦਾ ਹੈ। ਉਸ ਤੋਂ ਬਾਅਦ ਜ਼ਿਆਦਾ ਹੀ ਆਂਦਾ, ਫਿਰ ਆਹ ਪੇਪਰ ਆਂਦਾ, ਜਿਹੜਾ ਪੇਪਰ ਰੀਯੂਜ਼ ਬਹੁਤ ਮੁਸ਼ਕਲ ਨਾਲ ਹੁੰਦਾ। ਗੱਤਾ ਆ ਗਿਆ, ਪੇਪਰ ਆ ਗਿਆ, ਕੋਈ ਬੋਟਲ ਆ ਗਈ, ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦਾ। ਈਵਨ ਤੱਕ ਕਿ ਮੈਂ ਜਿਹੜਾ ਲਾਸਟ ਵੀਕ ਦਾ ਮੇਰਾ ਸਮਾਨ ਸੀਗਾ, ਮੈਂ ਉਹ ਰੈਪਰ ਇਹ ਕਿਵੇਂ ਕੀਤੇ ਵੀ ਇਹਨੂੰ ਮੈਂ ਕਿਵੇਂ ਇਕੱਠਾ ਕਰਨਾ। ਆਹ ਦੇਖੋ, ਇਹਦੇ ਵਿੱਚ ਹਰ ਰੈਪਰ ਹੈ, ਕਾਫੀ ਵੀ, ਚਾਹ, ਬਿਸਕਿਟ, ਇਹ ਉਹ ਐਵਰੀਥਿੰਗ ਇਹਦੇ ਵਿੱਚ ਹੈਗਾ। ਇਹਨੂੰ ਮੈਂ ਪਾ ਕੇ ਰੱਖਤਾ ਇੱਕ ਹਫਤੇ ਦਾ। ਹੁਣ ਤੁਸੀਂ ਇਹ ਦੱਸ ਲਓ ਵੀ ਮੇਰੇ ਘਰ ਦੇ ਵਿੱਚ ਵੀ ਮੈਂ ਉਹੀ ਚੀਜ਼ਾਂ ਖਾ ਰਿਹਾ ਜੋ ਸਮਾਜ ਖਾ ਰਿਹਾ, ਬਟ ਇਹ ਸਮਾਨ ਨੂੰ ਮੈंने ਕੀ ਕੀਤਾ, ਇਹ ਚ ਪਾਤਾ। ਇਹ ਹੁਣ ਮੈंने ਪਾਤਾ। ਹੁਣ ਇਸ ਨੂੰ ਜੇ ਸਮਾਂ ਮਿਲੂਗਾ, ਸਮੇਂ ਨਾਲ ਮੈਂ ਆਪਣਾ ਸਮਾਂ ਕੱਢਦਾ। ਮੈਂ ਜਦ ਵੀ ਵਿਅਸਤ, ਮੈਂ ਫ੍ਰੀ ਹੁੰਨਾ ਤਾਂ ਮੈਂ ਆਪਣੇ ਆਪਣੇ ਆਪ ਆਪਣੇ ਕੰਮ ਦੇ ਉੱਤੇ ਸਮਾਂ ਦੇਣਾ। ਹਰ ਇੱਕ ਬੰਦੇ ਦਾ ਉਦੇਸ਼ ਬਣਦਾ। ਅੱਜ ਘਰ ਦੇ ਵਿੱਚ ਨਾਰੀ ਜਿਹੜੀ ਵੀ ਹੈਗੀ ਹੈ, ਉਹ ਦੇਖਦੀ ਹੈ ਵੀ ਮੈਂ ਸੁੱਟੀ ਜਾਂਦੀ ਹਾਂ, ਸਭ ਕੁਝ ਵੀ ਨਹੀਂ। ਮੇਰੀ ਇੱਕ ਕਾਉਂਸਲਿੰਗ ਨਾਲ, ਇੱਕ ਸਿਸਟਮ ਗਾਈਡੈਂਸ ਦੇ ਨਾਲ ਇਹ ਜਿਹੜੀ ਚੀਜ਼ ਹੈ, ਇਹਦਾ ਸੋਲੂਸ਼ਨ ਹੋ ਜਾਊਗਾ। ਤਾਂ ਇਹ ਜਿਹੜਾ ਸਾਰਾ ਹੈਗਾ, ਠੀਕ ਹੈ ਜੀ, ਬੋਟਲ ਆ ਗਈਆਂ, ਬੋਟਲ ਕੈਰੀ ਕਰਕੇ ਰੱਖਤੀ। ਇਹ ਚਾਹ ਪੱਤੀ ਹੈ। ਹੁਣ ਇਹ ਚਾਹ ਪੱਤੀ ਦੇ ਵਿੱਚ ਅਸੀਂ ਲਸਣ, ਅਦਰਕ, ਜੋ ਐਵਰੀਥਿੰਗ ਪਾਉਂਦੇ ਆ, ਮਸਾਲੇ, ਉਹ ਸਾਰੇ ਨੇ ਵਿੱਚ ਪਈ ਹੈ।
ਮੇਰੇ ਲੈ ਜੇ ਵੀ ਨੇ।
ਹੁਣ ਕੀ ਕਰੂ ਇਹ? ਹੁਣ ਇਹਨੂੰ ਮੈਂ ਡਰਾਈ ਕਰ ਲੂੰਗਾ। ਔਰ ਜਿਹੜੇ ਪੌਦੇ ਨੇ ਦੇਖ ਰਹੇ ਹੋ ਤੁਸੀਂ, ਮੈਨੂੰ ਪਤਾ ਵੀ ਹੁਣ ਇਹ ਪੌਦੇ ਨੂੰ ਪਾਵਰ ਚਾਹੀਦੀ ਹੈ। ਜਿਵੇਂ ਸਾਨੂੰ ਗਰਮੀ ਸਰਦੀ ਹੈ, ਸਾਨੂੰ ਬਿਮਾਰੀ ਲੱਗਦੀ ਹੈ, ਇਸ ਤਰ੍ਹਾਂ ਹੀ ਹੈ। ਇਹ ਤਾਂ ਸਾਨੂੰ ਜੀਵਨ ਦੇ ਰਹੇ, ਅਸੀਂ ਇਹਨਾਂ ਨੂੰ ਮੌਤ ਦੇ ਰਹੇ ਹਾਂ। ਬਟ ਇਹ ਵੀ ਮੈਂ ਇਹਨਾਂ ਨੂੰ ਯੂਜ਼ ਕਰਦਾ। ਇਹ ਡਰਾਈ ਹੋ ਜੂਗੀ ਤਾਂ ਮੈਂ ਇਹਨਾਂ ਥੋੜਾ ਥੋੜਾ ਇਹਨਾਂ ਨੂੰ ਪਾਉਂਗਾ, ਠੀਕ ਹੈ ਜੀ। ਫਿਰ ਆ ਗਿਆ ਕੁਝ ਰੀਯੂਜ਼ ਹੋ ਗਿਆ।
ਸਾਰੇ ਪੋਲੀਥੀਨ ਇਸ ਤਰ੍ਹਾਂ ਦੇ ਨਹੀਂ ਹੁੰਦੇ ਜਾਂ ਹਰ ਪ੍ਰੋਡਕਟ ਮੇਰੇ ਕੋਲ ਨੀਚੇ ਬਾਕਸ ਪਏ ਹੋਣਗੇ ਇਦਾਂ ਦੇ ਜਿਹੜੇ ਅਸੀਂ ਰੀਯੂਜ਼ ਕਰ ਸਕਦੇ ਆ। ਹੁਣ ਜਿਵੇਂ ਲਿਫਾਫੇ ਨੇ, ਜਿਹਨੂੰ ਮੈਨੂੰ ਪਤਾ ਨਹੀਂ ਰੀਯੂਜ਼ ਹੋ ਸਕਦਾ, ਸਾਫ਼ ਹੈ, ਤਾਂ ਮੈਨੂੰ ਤੈਅ ਲਗਾ ਕੇ ਕਿਉਂ ਨਹੀਂ ਇੱਕ ਲਿਫਾਫੇ 'ਚ ਰੱਖ ਸਕਦਾ? ਹੁਣ ਸੈਂਕੜੋਂ ਲਿਫਾਫੇ ਇਕੱਠੇ ਹੋ ਜਾਂਦੇ ਨੇ, ਮੈਂ ਸ਼ਾਪਕੀਪਰ ਨੂੰ ਦੇ ਦਾਂ ਜਾਂ ਮੈਂ ਖੁਦ ਸਮਾਨ ਲੈ ਕੇ ਲੈਣ ਜਾਣਾ ਤਾਂ ਮੈਂ ਖੁਦ ਲੈ ਜਾ। ਤਾਂ ਮਤਲਬ ਕੀ ਹੈ ਵੀ ਸਾਡੇ ਹੱਥ 'ਚ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੈ ਕਿ ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਹਾਂ, ਸਿੱਖਣਾ ਸਾਨੂੰ ਪੈਂਦਾ, ਠੀਕ ਹੈ। ਨਹੀਂ ਤਾਂ ਹੁਣ ਸੈਕਿੰਡ ਜਿਹੜਾ ਮੇਰਾ ਬਾਕਸ ਹੈਗਾ, ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ। ਆ ਜਾਓ।
ਉਹ ਦਿਖਾ ਦਿਓ। ਅਸੀਂ ਇੱਕ ਦੇਖ ਰਹੇ ਸੀਗੇ ਤੁਹਾਡੇ ਕੋਲ ਇੱਥੇ ਬੋਤਲਾਂ ਦੇ ਵਿੱਚ ਆਹ ਜੂਸ ਜਿਹਾ ਭਰ ਕੇ ਰੱਖਿਆ, ਇਹ ਕੀ ਚੀਜ਼ ਹੈ ਜੀ?
ਹਾਂਜੀ ਜੀ ਜੀ ਇਹ ਜੂਸ ਹੈ ਜੀ, ਇਹ ਧਰਤੀ ਦੀ ਖੁਰਾਕ ਹੈ, ਇਹ ਫਰਟੀਲਾਈਜ਼ਰ ਹੈ ਜੀ। ਜਿਹੜਾ ਹੁਣ ਇੱਕ ਬਾਕਸ ਤੁਸੀਂ ਉਹ ਦੇਖਿਆ, ਉਹ 'ਚ ਸੁੱਕਾ ਕੂੜਾ ਆ ਗਿਆ, ਸਾਡੇ ਘਰ 'ਚ ਤੁਹਾਡੇ ਹੈਗਾ ਨਾ ਇਹ।
ਹੂੰ ਹੂੰ
ਅੱਜ ਤੋਂ ਤੁਸੀਂ ਇਹ ਸਮਝ ਲਿਓ ਵੀ ਜੋ ਤੁਸੀਂ ਮੈਂ ਕਰ ਰਿਹਾ ਉਹ ਤੁਸੀਂ ਕਰ ਰਹੇ ਹੋ, ਠੀਕ ਹੈ ਸਰ।
ਹੂੰ
ਹੁਣ ਇਹ ਜਿਹੜੀ ਚੀਜ਼ ਹੈ, ਇਹ ਸਾਡੇ ਕੋਲ ਆ ਗਿਆ ਸਬਜ਼ੀ, ਫਰੂਟ, ਉਹਨਾਂ ਦੇ ਛਿੱਲੜ, ਕੋਈ ਡਰਾਈ ਫਰੂਟ ਦਾ ਛਿੱਲੜ, ਐਗ ਦਾ ਛਿੱਲੜ, ਮੂੰਗਫਲੀ ਦਾ ਛਿੱਲੜ, ਠੀਕ ਹੈ ਜੀ। ਉਹ ਸਾਰੀਆਂ ਚੀਜ਼ਾਂ ਸੈਕਿੰਡ ਬਾਕਸ 'ਚ ਜਾਣਗੀਆਂ, ਜਿਹਨੂੰ ਵੈਟ ਬਾਕਸ ਕਹਿੰਦੇ ਆਪਾਂ।
ਉਹ ਆਪਣਾ ਬਾਕਸ ਦੇਖਣਾ ਜੀ ਉਹ।
ਹਾਂ, ਠੀਕ ਹੈ। ਇਹ ਉਹਦਾ ਤਿਆਰ ਕੀਤਾ ਹੋਇਆ ਮਟੀਰੀਅਲ ਹੈ। ਇਹ ਹੈਗਾ ਜੀ ਬਾਕਸ, ਇਹਦੀ ਇੰਸਟਾਲੇਸ਼ਨ ਕੀਤੀ ਜਾਂਦੀ ਹੈ ਤਾਂ ਕਿ ਇਹਦੇ ਅੰਦਰ ਸਮੈਲ ਨਾ ਇਕੱਠੀ ਹੋਵੇ ਔਰ ਇਸ ਨੂੰ ਬਦਬੂ ਨਾ ਹੋਵੇ ਔਰ ਇਹ ਜਿਹੜਾ ਹੈਗਾ ਇਸ ਦਾ ਜਿਹੜਾ ਲਿਕੁਇਡ ਹੈ ਉਹ ਤਿਆਰ ਹੁੰਦਾ ਰਹੇ।
ਇਹ ਲਿਕੁਇਡ ਵਾਸਤੇ ਕੋਈ ਮਸਾਲਾ ਪਾਉਣਾ ਪੈਂਦਾ ਜਾਂ ਆਪੇ ਹੀ ਅੰਦਰ?
ਕੁਛ ਨਹੀਂ ਕੁਛ ਨਹੀਂ ਪਾਣਾ ਜੀ, ਇਹਦੀ ਇੰਸਟਾਲੇਸ਼ਨ ਹੈ। ਇਹਦੇ ਸੁਰਾਖ ਜਿੱਥੇ ਰੱਖਣਾ ਸੀ ਉਹਦੇ ਅਕੋਰਡਿੰਗ ਇਹਦੇ ਚ ਸੁਰਾਖ ਦੇਣੇ ਨੇ, ਕਿੰਨੇ ਸੁਰਾਖ ਦੇਣੇ ਨੇ ਉਹਦੇ ਅਕੋਰਡਿੰਗ ਇਹਦੇ ਨੀਚੇ ਦੇਣਾ, ਸਾਈਡ ਤੇ ਦੇਣਾ, ਉਹ ਦੇਖ ਕੇ ਅਸੀਂ ਰੱਖਣਾ ਇਹਦੇ।
ਇਹ ਡੱਬਾ ਜਿਹਾ ਵੀਰੇ ਕਿੰਨੇ ਦਿਨਾਂ ਭਰ ਜਾਂਦਾ ਇਹ ਨੀਚੇ ਨਿਚਲਾ?
ਕਿਹੜਾ ਜੀ? ਨੀਚਲਾ ਨੀਚਲਾ ਜੀ ਦੇਖੋ ਜੀ, ਇਹ ਕਈ ਵਾਰ ਮੌਸਮ ਤੇ ਡਿਪੈਂਡ ਹੁੰਦਾ ਜੀ, ਗਰਮੀ ਸਰਦੀ ਕਾਰਨ ਜਲਦੀ ਵੀ ਹੋ ਜਾਂਦਾ, ਕੁਝ ਮੌਸਮ ਐਦਾਂ ਹੁੰਦੇ ਨੇ ਜਲਦੀ ਹੋ ਜਾਂਦਾ, ਨਹੀਂ ਤੇ ਹਫਤੇ 'ਚ ਡੱਬਾ, ਦਸ ਦਿਨ 'ਚ ਡੱਬਾ ਭਰ ਜਾਂਦਾ। ਮੰਨ ਲਓ ਤੁਸੀਂ ਜੇ ਮਹੀਨੇ ਦੇ ਵਿੱਚ, ਮੈਂ ਜ਼ਿਆਦਾ ਨਹੀਂ ਕਹਿੰਦਾ, ਤਾਂ ਇੱਕ ਲੀਟਰ ਅਗਰ ਮੇਰਾ ਫੈਮਿਲੀ ਦੇ ਅਕੋਰਡਿੰਗ ਤਿੰਨ ਬੰਦੇ ਅਸੀਂ ਫੈਮਿਲੀ ਦੇ, ਤਾਂ ਇੱਕ ਲੀਟਰ ਇੱਕ ਮਹੀਨੇ 'ਚ ਦੇ ਦਿੰਦਾ, ਸਾਲ 'ਚ ਬਾਰਾਂ ਲੀਟਰ ਹੋ ਗਿਆ।
ਤੁਹਾਡਾ ਜਿਹੜਾ ਕੂੜਾ ਵਿੱਚ ਪਾਇਆ ਬਾਲਟੀ ਦੇ, ਇਹ ਕਿੰਨੇ ਚਿਰਾਂ ਦਾ ਕੂੜਾ ਹੈ?
ਹਾਂ ਜੀ, ਇਹ ਤਾਂ ਕਈ ਮਹੀਨੇ ਹੋ ਗਏ ਜੀ, ਦੋ ਸਾਲ ਹੋ ਗਏ ਚੱਲਦੇ ਨੇ ਇਹਨੂੰ। ਉਸ ਤੋਂ ਹਾਂ ਹੀ ਚੱਲਦਾ ਉਸ ਨਹੀਂ ਇੱਕ ਇਹ ਉਹ ਇਸ ਤੋਂ ਪਹਿਲਾਂ ਦਾ ਸੀਗਾ ਜਿਹੜਾ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਸੀਗਾ।
ਇਹ ਹੀ ਚੱਲੀ ਜਾਂਦਾ, ਇਹ ਭਰਦਾ ਨਹੀਂਗਾ?
ਹੁਣ ਇੱਕ ਨਵਾਂ ਲਾਇਆ, ਉਹ ਐਕਸਪੈਰੀਮੈਂਟ ਵਾਸਤੇ ਲਾਇਆ ਹੋਇਆ।
ਇਹ ਇੱਕ ਬਾਲਟੀ ਦੀ ਉਮਰ ਕਿੰਨੀ ਹੈ?
ਕਿਹਦੀ? ਇਹਦੀ ਜੀ?
ਹੂੰ
ਇਹਦੀ ਹਸਬੰਡ ਇਹਨੇ ਕਿੱਥੇ ਜਾਣਾ ਜੀ ਹੁਣ? ਪਹਿਲਾਂ ਦਸ ਸਾਲ ਪੁਰਾਣੀ ਉਹ ਪਈ ਆ, ਉਹ ਦੇਖ ਲਓ, ਇੱਕ ਵਾਰ ਨਿਗਾਹ ਦੇਖ ਲਿਓ ਉਸ ਤੇ, ਦਸ ਸਾਲ ਪੁਰਾਣੀ ਉਹ ਚ ਨਿੰਮ ਲਾ ਰੱਖੀ ਹੈ।
ਤੇ ਇੱਥੋਂ ਤੁਸੀਂ ਇਹ ਲਿਕੁਇਡ ਤਿਆਰ ਕੀਤਾ, ਇਹ ਲਿਕੁਇਡ ਤੁਸੀਂ ਅੱਗੇ ਇੱਥੇ ਬੋਤਲਾਂ 'ਚ ਰੱਖ ਲਿਆ, ਤਾਂ ਇਹ ਲਿਕੁਇਡ ਦਾ ਕੀ ਕੰਮ ਹੈ ਇਹਦਾ?
ਹਾਂਜੀ, ਇਹਦਾ ਕੰਮ ਕੀ ਹੈ ਜੀ? ਜਿਹੜੀ ਹੁਣ ਤੁਹਾਨੂੰ ਬੜੀ ਸ਼ਰਮਨਾਕ ਗੱਲ ਮੈਂ ਪਹਿਲਾਂ ਵੀ ਕਹੀ ਹੈ ਵੀ ਸਾਡੇ ਸ਼ਹਿਰ ਦੀ ਧਰਤੀ, ਸਾਡੇ ਸ਼ਹਿਰ ਦਾ ਪਾਣੀ ਦੂਸ਼ਿਤ ਹੈ,
ਕਿਉਂਕਿ ਖਾਦਾਂ ਬਹੁਤ ਪੈ ਰਹੇ ਨੇ ਉਸ 'ਚ।
ਖਾਦਾਂ ਪੈ ਰਹੀਆਂ ਨੇ, ਯੂਰੀਆ ਪੈ ਰਿਹਾ, ਠੀਕ ਹੈ ਨਾ ਜੀ, ਜ਼ਹਿਰ ਪੈ ਰਹੀ ਹੈ।
ਹੂੰ
ਜੇ ਅਸੀਂ ਇਹ ਪਾਵਾਂਗੇ, ਠੀਕ ਹੈ ਜੀ, ਦੋ ਸੌ, ਹਾਂ, ਇਹਦੇ ਚ ਦਸ ਲੀਟਰ ਪਾਣੀ ਪਾਓ ਇੱਕ ਲੀਟਰ ਦੇ ਵਿੱਚ, ਇਹਨੂੰ ਸਪਰੇਅ ਕਰੋ, ਮਿੱਟੀ 'ਚ ਦੇ ਦਿਓ।
ਉਥੋਂ ਨਿਕਲਿਆ ਜੂਸ, ਉਹ ਕੂੜੇ ਦਾ ਗੰਦਗੀ ਦਾ ਜੂਸ ਨਿਕਲਿਆ ਵਾ।
ਮੈਂ ਈਵਨ ਮੇਰੇ ਕੋਲ ਇੰਨੀ ਕੁਆਂਟੀਟੀ ਹੋ ਗਈ ਸੀ ਪਿੱਛੇ, ਤਾਂ ਮੈਂ ਬਰਸਾਤਾਂ ਦੇ ਵਿੱਚ ਜੇ ਜਾਂਦਾ ਹੁੰਦਾ ਸੀ ਕਿਤੇ ਸਕੂਟਰ ਤੇ, ਤਾਂ ਮੈਂ ਜਿੱਥੇ ਪਾਣੀ ਖੜਾ ਹੁੰਦਾ ਸੀ ਪੇੜ ਪੌਦਿਆਂ ਦਾ, ਉਹ 'ਚ ਡੋਲ ਆਉਂਦਾ ਸੀ।
ਵੀ ਇਹ ਜਿਹੜੀ ਹੈਗੀ ਧਰਤੀ ਨੂੰ, ਇਹਨਾਂ ਨੂੰ ਪੋੜ ਪੇੜ ਪੌਦਿਆਂ ਨੂੰ ਜਿਹੜੀ ਹੈਗੀ ਹੈ ਖੁਰਾਕ ਮਿਲੂਗੀ। ਤਾਂ ਕੁਝ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਲੈ ਕੇ ਵੀ ਜਾਂਦੇ ਨੇ। ਮੇਰੇ ਘਰ ਦੇ ਬਾਹਰ ਵੀ ਬੋਰਡ ਲੱਗਿਆ ਹੈ, ਦੋ ਸਾਲ ਡੇਢ ਸਾਲ ਹੋ ਗਿਆ ਵੀ ਮੈਂ ਉਹਨਾਂ ਨੂੰ ਦਿੰਦਾ ਵੀ ਆ, ਉਹਨਾਂ ਨੂੰ ਸਮਝਾਉਣਾ ਵੀ ਇਸ ਚੀਜ਼ ਨੂੰ ਇਸ ਤਰ੍ਹਾਂ ਕਰੋ, ਇਦਾਂ ਵਰਤੋ। ਤਾਂ ਹੁਣ ਮੈਂ ਐਜ਼ ਏ ਪ੍ਰੋਫੈਸ਼ਨਲ ਇਸ ਚੀਜ਼ ਨੂੰ ਸਰਕਾਰ ਨੂੰ ਵੀ ਸੰਬੋਧਨ ਕੀਤਾ। ਮੌਜੂਦਾ ਸਾਡੇ ਡੀਸੀ ਸਾਹਿਬ ਰਾਹੁਲ ਜੀ, ਉਹਨਾਂ ਨੂੰ ਦੋ ਵਾਰ ਮੀਟਿੰਗ ਦੇ ਵਿੱਚ ਇਸ ਚੀਜ਼ ਬਾਰੇ ਦੱਸਿਆ ਤੇ ਉਹਨਾਂ ਨੂੰ ਪ੍ਰੋਜੈਕਟ ਦਿੱਤਾ। ਸਾਡੇ ਈਓ ਸਾਹਿਬ, ਸਾਡੇ ਖੰਨਾ ਜੀ ਤੇ ਸਿੰਗਲਾ ਸਾਹਿਬ ਦੇ ਸਾਡੇ ਮਿੱਤਰ, ਸਾਡੇ ਚਹੀਤੇ ਹਰਪਾਲ ਸੋਨੂ ਜੀ, ਉਹ ਮੇਰੇ ਨਾਲ ਖੁਦ ਡੀਸੀ ਸਾਹਿਬ ਕੋਲ ਗਏ, ਚੰਨੀ ਜੀ। ਬਲਕਿ ਕੀ ਹੈ ਵੀ ਕੋਈ ਇਹ ਨਹੀਂ ਹੈ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਜਾਂ ਸ਼ਾਸਨ ਪ੍ਰਸ਼ਾਸਨ ਨੇ ਕਿਹਾ ਹੋਵੇ ਵੀ ਇਹ ਚੀਜ਼ਾਂ ਗਲਤ ਨੇ। ਉਹ ਕਹਿੰਦੇ ਐਪਰੀਸ਼ੀਏਟ ਕੀਤਾ ਉਹਨਾਂ ਨੇ, ਮੈਨੂੰ ਖੁਸ਼ੀ ਹੋਈ। ਤਾਂ ਮੈਂ ਚੀਜ਼ ਚਾਹੁੰਦਾ ਵੀ ਇਹ ਜਿਹੜਾ ਸਮਾਜ ਜਿਹੜਾ ਹੈਗਾ ਇਹ ਚੀਜ਼ਾਂ ਨੂੰ ਮੰਨੇ। ਕੋਈ ਇੰਨੀ ਵੱਡੀ
ਅਸੀਂ ਦੇਖਿਆ ਹੈਗਾ ਤੁਸੀਂ ਬੂਟੇ ਵਾਟੇ ਵੀ ਖਾਸ ਰੱਖੇ ਨੇ ਆਪਣੇ ਨਾ ਉੱਥੇ ਉੱਪਰ, ਇਹਨਾਂ ਵਿੱਚ ਫਿਰ ਇਹੀ ਇਹੀ ਖਾਦ ਪਾਉਂਦੇ ਉਹਨਾਂ ਦਾ ਜੀ।
ਹਾਂ ਜੀ, ਹਾਂ ਜੀ, ਇਹਨਾਂ 'ਚ ਪਾਣਾ ਹੀ।
ਤਾਂ ਵੀਰ ਜੀ ਹੁਣ ਆਪਾਂ ਦੇਖਿਆ ਹੈਗਾ ਸ਼ਹਿਰ ਡੰਪ, ਉਹੀ ਗੱਲ ਆ ਗਈ ਮੁੜ ਕੇ ਵੀ ਡੰਪ ਬਣਿਆ ਪਿਆ ਕੂੜਿਆਂ ਦਾ, ਤਾਂ ਕਿੱਥੇ ਘਾਟ ਹੈ ਹੁਣ, ਕਿਵੇਂ ਦੂਰ ਹੋ ਸਕਦੀ ਉਹ ਇਹਦੇ ਨਾਲ?
ਹਾਂ ਜੀ, ਬਿਲਕੁਲ ਬਣਿਆ ਪਿਆ। ਘਾਟ ਇਹ 'ਚ ਕਿ ਹੋ ਸਕਦੀ, ਉਹ ਕਿਸ ਤਰ੍ਹਾਂ ਹੋ ਸਕਦੀ ਹੈ ਮੇਰੇ ਮਾਲਿਕ? ਉਹ ਹੋ ਸਕਦੀ ਹੈ ਅਗਰ ਸਮਾਜ ਇਸ ਚੀਜ਼ ਨੂੰ ਸਮਝੇ।
ਕਿਉਂਕਿ ਆਪਾਂ ਦੇਖਿਆ ਨਾ ਬਾਹਰਲੇ ਦੇਸ਼ਾਂ ਵਿੱਚ ਵੀ ਜੇ ਕਿਤੇ ਕੋਈ ਲਿਫਾਫਾ ਵੀ ਗਿਰਿਆ ਪਿਆ ਹੈਗਾ ਤਾਂ ਉਹ ਚੱਕ ਕੇ ਉਹ ਸੁੱਕਿਆ ਸੁੱਕਾ ਗਿੱਲੇ ਦੇ ਗਿੱਲੇ ਕੂੜਾ 'ਚ ਉਸ ਨੂੰ ਉਸ ਡਸਟਬਿਨ 'ਚ ਪਾਇਆ ਜਾਂਦਾ ਹੈਗਾ। ਲੇਕਿਨ ਉੱਥੋਂ ਦੇ ਕਿਉਂਕਿ ਲੋਕ ਅਵੇਅਰ ਨੇ, ਕਿਤੇ ਨਾ ਕਿਤੇ ਆਪਾਂ ਸਰਕਾਰਾਂ ਨੂੰ ਇੱਥੇ ਲੋਕ ਧਰਨਾ ਦੇ ਦਿੰਦੇ ਨੇ, ਸਰਕਾਰਾਂ ਦਾ ਦੋਸ਼ ਕੱਢਦੇ ਨੇ, ਕਿਤੇ ਨਾ ਕਿਤੇ ਲੋਕ ਆਪ ਜ਼ਿੰਮੇਵਾਰ ਨੇ ਇਸ ਚੀਜ਼ ਦੇ, ਕਿਉਂਕਿ ਤੁਸੀਂ ਮਿਕਸ ਕੂੜਾ ਸਿੱਟ ਰਹੇ ਹੋ, ਡੰਪਾਂ ਦੇ ਉੱਪਰ ਜਾ ਕੇ ਸਿੱਟ ਰਹੇ ਹੋਗੇ, ਜੋ ਤੁਹਾਡੇ ਗਲੇ ਵਿੱਚ ਸਫਾਈ ਸੇਵਕਾਂ ਨੇ ਉਸ ਨੂੰ ਤੁਸੀਂ ਗਿੱਲਾ ਸੁੱਕਾ ਕੂੜਾ ਪਾਤਾ, ਕਿਸੇ ਪਾਸੇ ਇਸ ਦੀ ਕੋਈ ਨਿਕਾਸੀ ਨਹੀਂ ਹੈਗੀ ਜਿੰਨਾ ਚਿਰ ਆਪ ਨਹੀਂ ਆਪਾਂ ਜਾਗਰੂਕ ਹੁੰਦੇ।
ਹੂੰ ਹੂੰ ਬਿਲਕੁਲ ਜ਼ਿੰਮੇਵਾਰ ਹੈ। ਨਹੀਂ, ਇੱਕੋ ਹੀ ਇੱਕ ਸੋਲੂਸ਼ਨ ਹੈ ਜੀ। ਮੈਂ ਜਿਨ੍ਹਾਂ ਨਾਲ ਵੀ ਸ਼ਾਸਨ ਪ੍ਰਸ਼ਾਸਨ ਨਾਲ ਜਦ ਵੀ ਬੈਠਿਆ ਜਾਂ ਆਪਣੇ ਮਿੱਤਰਾਂ ਨਾਲ, ਜਾਂ ਕਈ ਐਮਸੀ ਸਾਹਿਬ ਨੇ ਸਾਡੇ ਮੇਰੇ ਮਿੱਤਰ, ਮੈਂ ਉਹਨਾਂ ਨਾਲ ਵੀ ਬੈਠਿਆ, ਉਹਨਾਂ ਨੇ ਵੀ ਦੱਸਿਆ, ਉਹਨਾਂ ਨੇ ਕਾਫੀ ਪ੍ਰੇਜ਼ ਕੀਤੀ ਇਸ ਚੀਜ਼ ਦੇ ਉੱਪਰ, ਠੀਕ ਹੈ ਨਾ ਜੀ। ਤੇ ਹੁਣ ਉਹ ਕਹਿੰਦੇ ਨੇ ਵੀ ਕਹਿੰਦੇ ਠੀਕ ਹੈ ਲਾਗੂ ਹੋਣਾ ਚਾਹੀਦਾ। ਮੈਂ ਕਿਹਾ ਜੀ ਮੈਂ ਇਸ ਚੀਜ਼ ਨੂੰ ਲਾਗੂ ਕਰਦਾ, ਬਟ ਤੁਸੀਂ ਸਹਿਯੋਗ ਦਿਓ।
ਹੂੰ
ਉਹ ਕਹਿੰਦੇ ਤੁਸੀਂ ਸ਼ੁਰੂ ਕਰੋ, ਅਸੀਂ ਸਹਿਯੋਗ ਦਿੰਦੇ। ਤਾਂ ਮੈਂ ਆਪਣਾ ਕੰਮ ਸ਼ੁਰੂ ਕੀਤਾ ਹੋਇਆ, ਜਿਸ ਨੂੰ ਸਹਿਯੋਗ ਦੀ ਲੋੜ ਹੈ ਜਾਂ ਮੈਨੂੰ ਦੇਣ ਦੀ ਜਾਂ ਮੇਰੇ ਤੋਂ ਸਹਿਯੋਗ ਲੈਣ ਦੀ, ਮੈਂ ਹਾਜ਼ਰ ਹਾਂ। ਮੇਰਾ ਆਫਿਸ ਬਣਿਆ ਹੋਇਆ ਖਲੀਫਾ ਸਟਰੀਟ ਸਦਰ ਬਾਜ਼ਾਰ, ਮੈਂ ਹਾਜ਼ਰ ਹਾਂ। ਮੇਰਾ ਫੋਨ ਨੰਬਰ ਹੈ, ਮੈਨੂੰ ਦੱਸਿਆ ਜਾਵੇ, ਮੈਂ ਉਸ ਨੂੰ ਸਾਰਾ ਇੰਸਟਾਲ ਕਰਕੇ ਸਮਝਾਊਂਗਾ। ਇਹ ਤਾਂ ਹੈਲਪਿੰਗ you helping yourself ਹੈ ਸਰ। ਮੈਂ ਤੁਹਾਡੀ ਹੈਲਪ ਕਰ ਰਿਹਾ, ਤੁਹਾਨੂੰ ਦੂਜੇ ਦੀ ਹੈਲਪ ਕਰਨੀ ਪਊ।
ਜੇ ਤੁਸੀਂ ਕਹਿੰਦੇ ਹੋ ਮੈਂ ਹੂੰ
ਸਰਵਿਸ ਮੈਂ ਦਊਂਗਾ, ਠੀਕ ਹੈ ਜੀ, ਤੁਹਾਨੂੰ ਸਰਵਿਸ ਜਿਹੜੀ ਹੈਗੀ ਉਸ ਚੀਜ਼ ਦੀ ਮੈਂ ਦਊਂਗਾ। ਤੁਹਾਨੂੰ ਕੋਈ ਕਿੰਤੂ ਪਰੰਤੂ ਉਹਦੇ ਵਿੱਚ ਵੀ ਇਦਾਂ ਨਹੀਂ ਹੁੰਦਾ ਜਾਂ ਇਦਾਂ ਹੁੰਦਾ, ਉਸ ਸਵਾਲ ਦਾ ਜਵਾਬ ਦੇਣ ਲਈ ਮੈਂ ਹਾਜ਼ਰ
ਤੁਸੀਂ ਜਾਣੀ ਕਿ ਜੇ ਕਿਸੇ ਤੁਹਾਡੇ ਤੋਂ ਕੋਈ ਇਹ ਪ੍ਰੋਜੈਕਟ ਮੰਗਾਉਂਦਾ ਤੁਸੀਂ ਰੱਖ ਦਿਓਗੇ, ਤਾਂ ਤੁਸੀਂ ਉਹਨਾਂ ਦੇ ਘਰੇ ਜਾ ਕੇ ਆਪ ਇੰਸਟਾਲ ਕਰਵਾਓਗੇ?
ਹਾਂ। ਹਾਂਜੀ ਬਿਲਕੁਲ ਮੇਰੇ ਮਾਲਿਕ, ਉਹਨਾਂ ਨੂੰ ਗਾਈਡ ਕਰੂੰ, ਕੱਲੀ ਕੱਲੀ ਚੀਜ਼, ਕੱਲੀ ਕੱਲੀ ਚੀਜ਼ ਉਹਨੂੰ ਸਮਝਾਉਂਗਾ, ਕਿਉਂਕਿ ਇਹ ਇਹ ਮੇਰੇ ਇੱਕ ਹੁੰਦਾ ਨਾ ਮਾਲਕੋ ਵੀ ਇੱਕ ਸਰੀਰ ਦੀ ਖੁਰਾਕ, ਇਨਸਾਨ ਦੀ, ਪੈਸੇ ਦੀ ਭੁੱਖ ਜਾਂ ਕੁਝ, ਇਹ ਤਾਂ ਮੇਰੇ ਸਮਾਜ ਦੀ, ਮੇਰੀ ਆਤਮਾ ਦੀ ਭੁੱਖ ਹੈ। ਮੈਨੂੰ ਨਹੀਂ ਦਿਖ ਰਿਹਾ ਮੈਂ ਬਿਮਾਰ ਹੋਇਆ, ਤੁਸੀਂ ਬਿਮਾਰ ਹੋਏ ਹੋ, ਮਿਲਿਆ ਨਾ ਸੀ ਜਦ ਬਿਮਾਰ ਹੋਏ, ਕਿੰਨਾ ਬੁਰਾ ਹਾਲ ਸੀ ਸਾਡਾ ਇਸ ਸ਼ਹਿਰ ਦੇ ਵਿੱਚ। ਚਿਕਨਗੁਨੀਆ ਕਹਿ ਲਓ ਉਹਨੂੰ, ਡੇਂਗੂ ਕਹਿ ਲਓ, ਜੋ ਮਰਜ਼ੀ ਨਾਮ ਦਿਓ, ਤਾਂ ਡਾਕਟਰ ਨੇ ਨਾਮ ਦੇਣਾ। ਬਟ ਕੀ ਐਸੇ ਚਿਕਨਗੁਨੀਆ ਪਹਿਲਾਂ ਨਹੀਂ ਹੋਇਆ, ਡੇਂਗੂ ਪਹਿਲਾਂ ਨਹੀਂ ਹੋਇਆ? ਸਾਡੇ ਕੋਲ ਜਿਹੜਾ ਵਾਇਰਸ ਬਣ ਰਿਹਾ ਵੀਰ ਜੀ, ਉਹ ਬਿਮਾਰੀ ਗੰਦਗੀ ਤੋਂ ਹੀ ਬਣਨੀ ਹੈ। ਅਸੀਂ ਬੜੇ ਆਪਣੇ ਆਪ ਕੋਠੀਆਂ ਦੇ ਵਿੱਚ, ਘਰਾਂ ਦੇ ਵਿੱਚ ਸੰਗੇ ਮਰਮਰ ਲਾ ਲਈਏ, ਜੋ ਮਰਜ਼ੀ ਕਰ ਲਈਏ, ਪਰ ਸਾਨੂੰ ਜੀਵਨ ਜਿਹੜਾ ਦੇਣਾ ਹੈ ਉਹ ਦੇਣਾ ਹੈ ਹਵਾ ਪਾਣੀ ਨੇ। ਅਗਰ ਹਵਾ ਪਾਣੀ ਧਰਤੀ ਸ਼ੁੱਧ ਨਹੀਂ ਹੋਊਗੀ ਤਾਂ ਅਸੀਂ ਜੀਵਨ ਨਹੀਂ ਜੀ ਸਕਦੇ। ਹਾਂ, ਅਸੀਂ ਝੰਡੇ ਲੈ ਕੇ ਡੰਡੇ ਲੈ ਕੇ ਫਿਰਦੇ ਰਹੀਏ, ਉਹਦਾ ਕੋਈ ਹੱਲ ਨਹੀਂ। ਸਰਕਾਰ ਹੈ ਚਾਹੇ ਪ੍ਰਸ਼ਾਸਨ ਹੈ, ਜਨਤਾ ਨੂੰ ਵੀ ਸਪੋਰਟ ਕਰਨੀ ਚਾਹੀਦੀ ਹੈ। ਐਸਡੀਐਮ ਸਾਹਿਬ ਨਾਲ ਇੱਕ ਵਾਰ ਐਡੀਟੋਰੀਅਮ ਦੇ ਵਿੱਚ ਮੀਟਿੰਗ ਸੀਗੀ, ਪਿਛਲੇ ਸਾਲ ਦੀ ਗੱਲ ਹੈ, ਚਰਨਜੀਤ ਚੰਨੀ ਜੀ ਨੇ ਇਨਵਾਈਟ ਕੀਤਾ ਸੀ ਉੱਥੇ ਮੈਨੂੰ, ਆਪ ਪਾਰਟੀ ਦੇ ਜਿਹੜੇ ਉਹ ਨੇ, ਤੇ ਉਹ ਕਹਿੰਦੇ ਜੀ ਐਸਡੀਐਮ ਸਾਹਿਬ ਨੇ ਖੁਦ, ਮੇਰੇ ਕੋਲ ਸਪੀਚ ਵੀ ਹੈ ਜੇ ਤੁਸੀਂ ਕਦੀ ਸੁਣਨਾ ਚਾਹੋ ਉਹਨਾਂ ਦੀ, ਮੌਜੂਦਾ ਐਸਡੀਐਮ ਨੇ ਹੁਣ ਵੀ ਉਹ, ਤੇ ਉਹ ਉਹਨਾਂ ਨੇ ਖੁਦ ਕਿਹਾ, ਉੱਥੇ ਘੱਟੋ ਘੱਟ ਸਾਰਾ ਭਰਿਆ ਹੋਇਆ ਸੀ, ਟੀਚਰ ਵਗੈਰਾ ਕਾਫੀ ਲੋਕ ਆਏ ਹੋਏ ਸੀਗੇ, ਤਾਂ ਉੱਥੇ ਮੈਂ ਵੀ ਲੈਕਚਰ ਦਿੱਤਾ ਸੀਗਾ, ਸਵੱਛ ਭਾਰਤ ਵਾਲੇ ਮੈਡਮ ਵੀ ਸੀਗੇ, ਹੋਰ ਕਈ ਲੋਕ ਸੀਗੇ ਜਿੰਨੇ ਕਿ ਮੇਰੇ ਯਾਦ ਹੈ।
ਸਵੱਛ ਭਾਰਤ ਤਾਂ ਹੀ ਹੋਊਗਾ ਜੇ ਆਪਾਂ ਸਹਿਯੋਗ ਕਰਾਂਗੇ।
ਸਰ ਬਿਲਕੁਲ, ਹੁਣ ਕੀ ਕਰੂਗਾ ਜੀ, ਸ਼ਬਦ ਲਿਖਣ ਨਾਲ ਕੀ ਹੋਊਗਾ?
ਹਾਂਜੀ। ਹੂੰ
ਉਹਦੇ ਲਈ ਸਾਨੂੰ ਇੰਪਲੀਮੈਂਟ ਕਰਨਾ ਪਊਗਾ ਪਹਿਲਾਂ।
ਇਹ ਲੋਕ ਤਾਂ ਐਂ ਸੋਚਣਾ ਵੀ ਮੋਦੀ ਸਾਹਿਬ ਨੇ ਸਰਪੰਚ ਭਾਰਤ ਲਿਖਤਾ ਜਾਂ ਪੰਜਾਬ ਸਰਕਾਰ ਨੇ ਲਿਖਤਾ, ਉਹ ਵੀ ਆਪਾਂ ਕਰਨਾਗਾ, ਵੀ ਉਹ ਸਰਕਾਰ ਨੇ ਕਰਨਾ ਸੌਰੀ, ਪਰ ਕਿਤੇ ਨਾ ਕਿਤੇ ਜਿਹੜਾ ਲਿਖਿਆ ਗਾ ਉਹਦੇ ਉੱਪਰ ਆਪਾਂ ਵੀ ਅਮਲ ਕਰਨਾ ਹੈ।
ਹਾਂ ਨਹੀਂ, ਹਾਂ ਬਿਲਕੁਲ ਹੈ ਜੀ, ਨਾਲੇ ਹਾਂ
ਜਿਹੜਾ ਦਸ ਪਰਸੈਂਟ ਕੂੜਾ ਤੁਸੀਂ ਕਹਿ ਰਹੇ ਹੋਗੇ ਉਸ ਨੂੰ ਤਾਂ ਸਰਕਾਰ ਮੈਨੂੰ ਲੱਗਦਾ ਸ਼ਾਇਦ ਚੱਕ ਲਏਗੀ, ਲੇਕਿਨ
ਬਿਲਕੁਲ ਚੱਕ ਲੇਗੀ ਸਰ। ਮੇਰਾ ਰਿਟਨ ਡੀਸੀ ਸਾਹਿਬ ਨੂੰ ਵੀ ਦਿੱਤਾ ਹੋਇਆ ਹੈ, ਰਿਟਨ ਦੇ ਵਿੱਚ ਦਿੱਤਾ ਹੋਇਆ, ਸਟੈਂਪ ਕਰ ਸਾਈਨ ਕਰਕੇ ਦਿੱਤਾ ਹੋਇਆ, ਸਰ ਇਹ ਪ੍ਰੋਜੈਕਟ ਮੇਰਾ ਹੈ ਔਰ ਇਸ ਦੇ ਵਿੱਚ ਮੈਂ ਪ੍ਰਸ਼ਾਸਨ ਸ਼ਾਸਨ ਦੀ ਹੈਲਪ ਕਰਦਾ, ਮੇਰਾ ਇੱਕ ਛੋਟਾ ਕਾਰੋਬਾਰੀ ਹੈ, ਮੈਂ ਕੋਈ ਐਡਾ ਵੱਡਾ ਕਾਰੋਬਾਰੀ ਨਹੀਂ ਹੈਗਾ, ਮੈਨੂੰ ਸਹਿਯੋਗ ਦਿੱਤਾ ਜਾਵੇ।
ਹੂੰ
ਉਹ ਕਹਿੰਦੇ ਅਸੀਂ ਤੁਹਾਡੇ ਨਾਲ ਆ, ਤੁਸੀਂ ਸ਼ੁਰੂ ਕਰੋ। ਤਾਂ ਮੈਂ ਇਹ ਚੀਜ਼ ਨੂੰ ਅੱਜ ਚਲਾ ਰਿਹਾ ਔਰ ਤੁਹਾਡੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਔਰ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਇਸ ਚੀਜ਼ ਨੂੰ ਤੁਹਾਡੇ ਚੈਨਲ ਦੇ ਉੱਤੇ ਦੇ ਸਕਾਂ, ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਚਲੋ ਸਾਹਿਬ, ਆਪਣਾ ਕੋਈ ਫੋਨ ਨੰਬਰ ਹੀ ਬੋਲ ਦਿਓ ਜੇ ਤੁਹਾਨੂੰ ਕਿਸੇ ਨੇ ਮਿਲ ਕੇ ਕੁਝ ਸਮਝਣਾ ਹੋਵੇ ਤੁਹਾਡੇ ਬਾਰੇ ਨਾ ਇਸ ਤੋਂ ਪ੍ਰੋਜੈਕਟ ਇਹ।
ਬਿਲ ਬਿਲਕੁਲ ਸਰ, ਮੇਰਾ ਨੰਬਰ ਜਿਹੜਾ seven double zero nine double zero double one three seven ਔਰ nine three five seven two nine triple zero eight ਇਹ ਹੈ ਮੇਰਾ ਐਡਰੈਸ, ਇਹ ਹੈ। ਈਵਨ ਤੁਹਾਨੂੰ ਪ੍ਰੋਪਰ ਫਾਰਮ ਮੀਨਸ ਪ੍ਰੋਪਰ ਹੀ ਕੇਸ ਹੈ ਨਾ, ਕਾਰਪੋਰੇਟ ਰਿਸਪੌਂਸਿਬਿਲਿਟੀ ਲੈਣਾ। ਇੱਕ ਛੋਟੀ ਜਿਹੀ ਗੱਲ ਕਰਨਾ, ਮੈਂ ਮੀਟਿੰਗ ਦੇ ਵਿੱਚ ਹੋਈ ਸੀ ਉਦੋਂ, ਉਹ ਕਹਿੰਦੇ ਜੀ ਤੁਸੀਂ ਐਡੀ ਵੱਡੀ ਰਿਸਪੌਂਸਿਬਿਲਿਟੀ ਲੈ ਰਹੇ ਹੋ। ਮੈਂ ਕਿਹਾ ਜੀ ਬਿਲਕੁਲ ਲੈ ਰਹੇ ਹਾਂ। ਕਹਿੰਦੇ ਬਹੁਤ ਵੱਡਾ ਕੰਮ ਹੈ ਇਹ। ਮੈਂ ਕਿਹਾ ਜੀ ਇੱਕ ਛੋਟੀ ਜਿਹੀ ਅਰਜ਼ ਕਰਾਂ, ਮੈਂ ਨਾਮ ਨਹੀਂ ਲਵਾਂਗਾ। ਮੈਂ ਕਿਹਾ ਜੀ ਤੁਸੀਂ ਕਰੋੜਾਂ ਰੁਪਈਆ ਸਾਲ ਦਾ ਖਰਚ ਕਰ ਰਹੇ ਹੋ ਗੰਦ ਚੱਕ ਕੇ ਗੰਦ ਲਿਆਣਾ, ਗੰਦ ਸੁੱਟਣਾ, ਮੈਂ ਇਹ ਮੈਂ ਤੁਹਾਡਾ ਕਰੋੜਾਂ ਰੁਪਏ ਬਚਾ ਦੂੰਗਾ। ਅੱਜ ਕਮੇਟੀ ਦੇ ਅੰਦਰ ਮੇਰੇ ਮਾਲਿਕ ਲੋਕ ਕਰੋੜਾਂ ਰੁਪਈਆ ਜਿਹੜਾ ਖਰਚਾ ਕੀਤਾ ਜਾ ਰਿਹਾ ਸਾਡਾ ਲੋਕਲ ਗਵਰਨਮੈਂਟ ਵੱਲੋਂ, ਉਹ ਗੰਦਗੀ ਨੂੰ ਚੱਕਣ ਵਾਸਤੇ ਦਿੱਤਾ। ਗੰਦਗੀ ਹੈ ਹੀ ਨਹੀਂ, ਚੱਕੋਗੇ ਕੀ? ਉਹ ਸਾਨੂੰ ਸਰਕਾਰ ਨੇ ਸੀਵਰੇਜ ਬੋਰਡ ਦੇ ਦਿੱਤਾ। ਮੈਂ ਇੱਕ ਛੋਟੀ ਜਿਹੀ ਪੁਰਾਣੀ ਗੱਲ ਚੱਲ ਪਈ, ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਅੱਜ ਤੋਂ ਅਗਰ ਅਸੀਂ ਨੱਬੇ ਇੱਕ ਚ ਚਲੇ ਜਾਈਏ ਤਾਂ ਸ਼ਾਇਦ ਸੀਵਰੇਜ ਨਹੀਂ ਸੀਗਾ।
ਔਰ ਜਦ ਸੀਵਰੇਜ ਨਹੀਂ ਸੀਗਾ ਤਾਂ ਕੋਠਿਆਂ ਦੇ ਉੱਪਰ ਲੈਟਰਿਨ ਬਣੀਆਂ ਹੁੰਦੀਆਂ ਸੀ। ਕੀ ਉਸ ਉਹ ਗੰਦਗੀ ਹੈ ਅੱਜ ਸਾਡੇ ਕੋਲੇ? ਸੀਵਰੇਜ ਦੇਤਾ ਸੀ, ਸੀਵਰੇਜ ਕਿੰਨੇ ਜਾਮ ਕੀਤਾ? ਉਹ ਅਸੀਂ ਗਲੀਆਂ 'ਚ ਗੰਦ ਪਾਵਾਂਗੇ ਤਾਂ ਸੀਵਰੇਜ ਜਾਮ ਹੋਊਗਾ ਹੀ, ਕਿਉਂ ਨਹੀਂ ਜਾਮ ਹੋਊਗਾ? ਜਿੱਥੇ ਜਿੱਥੇ ਤੁਸੀਂ ਦੇਖ ਲਓ, ਅੱਜ ਪਰਸੋਂ ਦੀ ਗੱਲ ਹੈਗੀ ਹੈ, ਗਲੀਆਂ ਸਰ ਬਾਜ਼ਾਰ ਬਿਲਕੁਲ ਜਾਣੇ ਹੀ ਜਾਣੇ ਮੇਰੇ ਮਾਲਿਕ, ਪਾਣੀ ਅੰਦਰ ਨਿਕਾਸੀ ਚਾਹੀਦੀ ਹੈ, ਉਹਦੇ ਅੱਗੇ ਕੁਛ ਆਊਗਾ ਨਹੀਂ ਖੜ ਜਾਣਾ।
ਆਪਾਂ ਦੇਖਿਆ ਗਲੀਆਂ ਲਿਫਾਫੇ ਸੁੱਟੇ ਪਏ ਨੇ, ਉਹੀ ਲਿਫਾਫੇ ਸੀਵਰੇਜ ਦੇ ਵਿੱਚ ਵੜਦੇ ਨੇ।
ਤਾਂ ਕੋਈ ਏਡੀ ਵੱਡੀ ਨਹੀਂ, ਕੋਈ ਗੰਦਗੀ ਨਹੀਂ ਹੈ, ਸਿਰਫ ਸਿਰਫ ਦਸ ਪਰਸੈਂਟ ਕਚਰਾ ਜਿਹੜਾ ਹੈਗਾ ਤੀਸਰੇ ਬਾਕਸ ਦਾ ਉਹ ਜਾਏਗਾ। ਮੈਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿੰਦਾ ਲਾਸਟ ਕਿਹੜਾ ਬਾਕਸ ਹੈਗਾ। ਲਾਸਟ ਬਾਕਸ ਇੱਕੋ ਹੀ ਹੁੰਦਾ, ਉਸ ਘਰ ਦੇ ਵਿੱਚ ਬੱਚਾ ਹੈ ਉਹਦਾ ਡਾਈਪਰ, ਔਰਤਾਂ ਦੇ ਵਿਸਪਰ, ਇਸ ਤਰ੍ਹਾਂ ਦੇ ਕੁਝ ਗੰਦਾ ਕੁਝ ਵੀ ਸਮਾਨ ਹੈ ਜਿਹੜਾ ਸਾਨੂੰ ਪਤਾ ਸੀ ਇਹਨੂੰ ਰੀਯੂਜ਼ ਨਹੀਂ ਕਰ ਸਕਦੇ, ਇਹਨਾਂ ਨੂੰ ਰੀਸਾਈਕਲ ਨਹੀਂ ਕਰ ਸਕਦੇ, ਸਾਨੂੰ ਪਤਾ ਹੈ। ਤਾਂ ਇਹ ਜਸਟ ਅਗਰ ਦਸ ਪਰਸੈਂਟ ਕਮੇਟੀ ਕਰ ਕਿਸ ਨੂੰ ਚੱਕਦੀ ਹੈ, ਉਹਨਾਂ ਨੂੰ ਕਿਸੇ ਡੰਪ ਦੀ ਜ਼ਰੂਰਤ ਨਹੀਂ, ਕੋਈ ਇੰਨੇ ਖਰਚੇ ਦੇਣ ਦੀ ਲੋੜ ਨਹੀਂ ਹੈਗੀ, ਕੋਈ ਇੰਨੀ ਮਸ਼ੀਨਾਂ ਦੀ ਲੋੜ ਨਹੀਂ ਹੈਗੀ। ਉਹੀ ਪੈਸਾ ਉਹ ਸ਼ਹਿਰ ਦੇ ਵਿਕਾਸ ਤੇ ਲਾਉਣ, ਅਵਾਰਾ ਜਾਨਵਰਾਂ ਦੇ ਸਾਂਭ ਸੰਭਾਲ ਤੇ ਲਾਉਣ। ਔਰ ਮੇਰੀ ਕੰਪਨੀ ਇਹ ਸਹਿਯੋਗ ਕਰਦੀ ਹੈ, ਮੇਰੀ ਕੰਪਨੀ ਜੋ ਵੀ ਕਮਾਊਗੀ ਉਹਦਾ ਤੇਤੀ ਪਰਸੈਂਟ ਜਿਹੜਾ ਹਿੱਸਾ ਹੈ, ਮੈਂ ਆਪਣਾ ਪ੍ਰੋਫਿਟ ਦਾ ਤੇਤੀ ਪਰਸੈਂਟ ਪ੍ਰੋਫਿਟ ਦਾ ਹਿੱਸਾ ਮੈਂ ਜਿਹੜੇ ਸਟ੍ਰੇ ਐਨੀਮਲਸ, ਮੇਰਾ ਅਗਲਾ ਪ੍ਰੋਜੈਕਟ ਹੈ ਜਿਹਨੂੰ ਅੱਜ ਲੈ ਕੇ ਲੋਕ ਅਵਾਰਾ ਜਾਨਵਰ ਜਾਂ ਅਵਾਰਾ ਗਊਆਂ ਨੇ, ਮੈਂ ਉਹਨਾਂ ਦੇ ਉੱਤੇ ਵੀ ਪ੍ਰੋਜੈਕਟ ਲੈ ਹੀ ਬੈਠਾ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਸੁਵਿੰਦਰ ਜੀ, ਜਿਨ੍ਹਾਂ ਨੇ ਤੁਸੀਂ ਦੇਖਿਆ ਹੈਗਾ ਤਸਵੀਰਾਂ ਵਿੱਚ ਤੁਹਾਨੂੰ ਦਿਖਾਇਆ ਹੈਗਾ ਕਿ ਕਿਸ ਤਰ੍ਹਾਂ ਇਹਨਾਂ ਨੇ ਕੂੜੇ ਨੂੰ ਰੀਸਾਈਕਲ ਕੀਤਾ ਅਤੇ ਪਹਿਲਾਂ ਕੂੜੇ ਦਾ ਵਾਸਤੇ ਇਹਨਾਂ ਨੇ ਤਿੰਨ ਬਾਲਟੀਆਂ ਲਗਾਈਆਂ ਨੇ। ਤਿੰਨ ਬਾਲਟੀਆਂ ਦੇ ਵਿੱਚੋਂ ਇਹਨਾਂ ਨੇ ਦੱਸਿਆ ਕਿ ਸਿਰਫ ਦਸ ਪਰਸੈਂਟ ਕੂੜਾ ਹੀ ਇਹਨਾਂ ਦਾ ਬਾਹਰ ਜਾਂਦਾ ਹੈ ਅਤੇ ਉਹ ਜਿਹੜਾ ਦਸ ਪਰਸੈਂਟ ਕੂੜਾ ਹੈ ਉਹ ਵੀ ਸਿਰਫ ਜੋ ਗੰਦਗੀ ਵਿੱਚ ਕੋਈ ਬੱਚਾ ਕਿਸੇ ਘਰੇ 'ਚ ਕੋਈ ਡਾਈਪਰ ਹੈ, ਕੋਈ ਵਿਸਪਰ ਹੈ, ਉਹ ਤਾਂ ਇਹੋ ਜਿਹੇ ਪ੍ਰਕਾਰ ਦਾ ਕੂੜਾ ਹੀ ਇਹਨਾਂ ਵੱਲੋਂ ਬਾਹਰ ਜਾਵੇਗਾ। ਤੇ ਇਹਨਾਂ ਨੇ ਇਹ ਵੀ ਦਿਖਾਇਆ ਕਿ ਕਿਸ ਤਰ੍ਹਾਂ ਇਹ ਗੰਦੇ ਕੂੜੇ ਤੋਂ ਜੋ ਕਿ ਸਬਜ਼ੀਆਂ ਦੇ ਛਿੱਲੜ ਨੇ, ਅੰਡਿਆਂ ਦੇ ਛਿੱਲੜ ਨੇ, ਉਸ ਨੂੰ ਕਿਸੇ ਬਾਲਟੀ 'ਚ ਪਾਉਂਦੇ ਨੇ। ਇਹ ਦੱਸ ਰਹੇ ਸਨ ਕਿ ਉਹ ਬਾਲਟੀ ਛੇ ਮਹੀਨਿਆਂ ਤੋਂ ਹਾਲੇ ਭਰੀ ਨਹੀਂ। ਜਿੰਨਾ ਕੂੜਾ ਪਾਉਂਦੇ ਨੇ ਉਹ ਰਿਸ ਰਿਸ ਕੇ ਉਹਦਾ ਜਿਹੜਾ ਕੈਮੀਕਲ ਆਉਂਦਾ ਸਾਰਾ ਨੀਚੇ ਔਰ ਰਸਾਇਣ ਨੀਚੇ ਆ ਜਾਂਦਾ, ਉਹ ਤੋਂ ਬਾਅਦ ਇਹ ਬੋਤਲਾਂ 'ਚ ਭਰ ਲੈਂਦੇ ਨੇ। ਇਹੀ ਜਿਹੜਾ ਇਹਨਾਂ ਕੋਲ ਜੂਸ ਬਣਦਾ ਹੈ, ਇਹਨੂੰ ਆਪਾਂ ਜੂਸ ਕਹਿ ਸਕਦੇ ਹਾਂ ਕਿਉਂਕਿ ਪੌਦਿਆਂ ਵਾਸਤੇ ਤੇ ਫਸਲ ਵਾਸਤੇ ਜੂਸ ਹੈ। ਆਪਾਂ ਦੇਖਿਆ ਹੈਗਾ ਕਿ ਸਰਕਾਰ ਅੱਜ ਆਪਣੇ ਨਿਊਜ਼ ਵਿੱਚ ਨਿਊਜ਼ ਵਿੱਚ ਵੀ ਆਪਾਂ ਦੇਖਿਆ ਕਿ sangrur ਦੀ ਧਰਤੀ ਲਗਾਤਾਰ ਜ਼ਹਿਰੀਲੀ ਹੋ ਰਹੀ ਹੈ। ਸੌ ਜ਼ਿਲ੍ਹਿਆਂ ਦੀ ਲਿਸਟ ਗਈ ਸੀ, ਇੱਕ ਨੰਬਰ ਤੇ ਆਪਣਾ sangrur ਆਇਆ। ਜੇ ਆਪਾਂ ਇਹਨਾਂ ਦੇ ਮੁਤਾਬਕ ਚੱਲ ਪੈਂਦੇ ਹਾਂ, ਨਾਲੇ ਤਾਂ ਆਪਾਂ ਨੂੰ ਕੂੜੇ ਤੋਂ ਜਿਹੜਾ ਕੂੜਾ ਸਿੱਟਦੇ ਆਪਾਂ, ਕੂੜੇ ਦੇ ਕਾਰਨ ਬਿਮਾਰੀਆਂ ਬਾਰੇ ਨੇ, ਇਹ ਤੋਂ ਨਿਜਾਤ ਮਿਲੂਗੀ। ਉੱਥੇ ਹੀ ਆਪਾਂ ਨੂੰ ਆਪਣੇ ਕਿਸਾਨਾਂ ਨੂੰ ਆਪਣੀਆਂ ਜੋ ਖੇਤਾਂ ਵਿੱਚ ਰੇਹਾਂ ਸਪਰੇਹਾਂ ਦੀ ਇੰਨੀ ਲੋੜ ਨਹੀਂ ਪਵੇਗੀ, ਕਿਉਂਕਿ ਜਦੋਂ ਹਰ ਘਰ ਦੇ ਵਿੱਚ ਅਜਿਹੀਆਂ ਬਾਲਟੀਆਂ ਲੱਗਣਗੀਆਂ ਤਾਂ ਇਹ ਰਸਾਇਣ ਹੈ ਜੋ ਵੱਧ ਮਾਤਰਾ ਨਿਕਲੇਗਾ। ਜਦੋਂ ਵੱਧ ਮਾਤਰਾ ਨਿਕਲੇਗਾ ਤਾਂ ਆਪਣੇ ਆਪ ਹੀ ਖਾਦਾਂ ਜੋ ਰਸਾਇਣ ਖਾਦਾਂ ਨੇ ਉਹ ਘਟ ਜਾਣਗੀਆਂ। ਤਾਂ ਇਹਨਾਂ ਨੇ ਕਿਹਾ ਹੈ ਕਿ ਜੇ ਕਿਸੇ ਨੂੰ ਨੌਲੇਜ ਲੈਣੀ ਹੈ ਤਾਂ ਉਹ ਉਹ ਉਹਨਾਂ ਨੂੰ ਨੌਲੇਜ ਵੀ ਦੇਣਗੇ ਜੋ ਇਹਨਾਂ ਤੋਂ ਨੌਲੇਜ ਲੈਣੀ ਚਾਹੁੰਦੇ ਨੇ। ਇਹਨਾਂ ਨੇ ਆਪਣਾ ਐਡਰੈਸ ਵੀ ਦੱਸਿਆ ਤੇ ਆਪਣਾ ਫੋਨ ਨੰਬਰ ਵੀ ਦੱਸਿਆ ਹੈ। sangrur ਤੋਂ ਗੁਰਵਿੰਦਰ ਸਿੰਘ, Jan Hetaishi.